ਭਗਵੰਤ ਮਾਨ ਜੀ ਔਰ ਦੇਸ਼ ਦੇ ਗ੍ਰਹਿ ਮੰਤਰੀ ਅਤੇ ਸਹਿਕਾਰਿਤਾ ਮੰਤਰੀ ਦੇ ਵਿਚਕਾਰ ਕੱਲ੍ਹ ਇੱਕ ਮੁਲਾਕਾਤ ਪੰਜਾਬ ਦੀ ਬਾੜ੍ਹ ਨੂੰ ਲੈ ਕੇ ਉੱਥੋਂ ਦੀ ਸਥਿਤੀ ਦੱਸਣ ਲਈ ਮੁੱਖ ਮੰਤਰੀ ਗਏ ਸੀ ਔਰ ਗ੍ਰਹਿ ਮੰਤਰੀ ਜੀ ਨੇ ਦੱਸਿਆ ਕਿ ਬਾੜ੍ਹ ਆਪਦਾ ਫੰਡ, ਡਿਜ਼ਾਸਟਰ ਫੰਡ ਦੇ ਅੰਦਰ ਪੰਜਾਬ ਕੋਲ ਆਲਰੇਡੀ ਬਾਰਾਂ ਹਜ਼ਾਰ ਪੰਜ ਸੌ ਉਨਾਸੀ ਪੁਆਇੰਟ ਉਨਾਹਠ ਕਰੋੜ ਰੁਪਇਆ ਜਿਹੜਾ ਉਹ ਪਿਆ ਹੈ। ਔਰ ਜਿਹੜਾ ਪੀਐਮ ਨੇ ਘੋਸ਼ਣਾ ਕੀਤੀ ਸੀ ਸੋਲਾਂ ਸੌ ਕਰੋੜ ਰੁਪਇਆ ਫੌਰੀ ਰਾਹਤ ਦੀ, ਉਹਦੇ ਵਿੱਚੋਂ ਵੀ ਅੱਠ ਸੌ ਪੰਜ ਕਰੋੜ ਰੁਪਇਆ ਅਲੱਗ-ਅਲੱਗ ਅ, ਸਰਕਾਰ ਅੰਤਰਗਤ ਸਕੀਮਾਂ ਦੇ ਲਾਭਾਰਥੀਆਂ ਨੂੰ ਜਿਹੜਾ ਉਹ ਭੇਜਤਾ ਹੈ। ਇਹ ਉੱਥੇ ਸਿੱਟਾ ਨਿਕਲ ਕੇ ਆਇਆ। ਇਹ ਇਸ ਗੱਲ ਨੂੰ ਵੱਲ ਇਸ਼ਾਰਾ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਗੱਲ ਪੁੱਛ ਰਹੀ ਸੀ ਕਿ ਡਿਜ਼ਾਸਟਰ ਫੰਡ ਦਾ ਜਿਹੜਾ ਬਾਰਾਂ ਹਜ਼ਾਰ ਕਰੋੜ ਤੋਂ ਉੱਪਰ ਦਾ ਪੈਸਾ ਤੁਹਾਡੇ ਕੋਲ ਪਿਆ ਹੈ, ਇਹ ਜਿਹੜੀ ਬਾੜ੍ਹ ਆਈ ਹੈ, ਇਹ ਜਿਹੜੇ ਹੜ੍ਹ ਦੀ ਮਾਰ ਲੋਕਾਂ ਤੇ ਪਈ ਹੈ, ਇਹਨਾਂ ਉੱਤੇ ਫੌਰੀ ਰਾਹਤ ਦੇਣ ਲਈ ਤੁਸੀਂ ਕੀ ਕਿੰਨਾ ਪੈਸਾ ਇਹਦੇ ਚੋਂ ਖਰਚਿਆ ਹੈ? ਇਹ ਝੂਠ ਤੇ ਝੂਠ ਬੋਲੀ ਜਾ ਰਹੇ ਸੀ। ਇੱਕ ਮੰਤਰੀ ਬੋਲਦਾ ਇਹਨਾਂ ਦਾ ਫਾਈਨਾਂਸ ਮਿਨਿਸਟਰ ਕਹਿੰਦਾ ਸਾਡੇ ਕੋਲ ਪੈਸਾ ਹੀ ਨਹੀਂ ਹੈਗਾ। ਚੀਫ ਸੈਕਟਰੀ ਕਹਿੰਦਾ ਨਹੀਂ ਜੀ, ਕਾਗਜ਼ਾਂ 'ਚ ਹੈਗਾ। ਔਰ ਇਹ ਕਾਗਜ਼ਾਂ 'ਚ ਹੀ ਪੈਸਾ ਹੁੰਦਾ, ਬੈਂਕ 'ਚ ਐਂਟਰੀ ਹੁੰਦੀ ਹੈ। ਅੱਜ ਵੀ ਇਹ ਪ੍ਰਸ਼ਨ ਖੜਾ ਹੁੰਦਾ ਹੈ ਕਿ ਬਈ ਇਹ ਜਿਹੜਾ ਹੁਣ ਬਾਰਾਂ ਹਜ਼ਾਰ ਪੰਜ ਸੌ ਉਨਾਸੀ ਪੁਆਇੰਟ ਉਨਾਹਠ ਹਜ਼ਾਰ ਕਰੋੜ ਰੁਪਇਆ ਜਿਹੜਾ ਹੈਗਾ, ਇਹ ਕਿੱਥੇ ਹੈ? ਇਹ 'ਚ ਕਿ ਇਹਦਾ ਕੀ ਕੀਤਾ ਤੁਸੀਂ? ਇਹਦੇ ਚੋਂ ਕਿੰਨਾ ਖਰਚਿਆ ਹੈ? ਜਾਂ ਕੇਜਰੀਵਾਲ ਨੂੰ ਸੈਰ ਸਪਾਟਾ ਕਰਾਉਣ ਨੂੰ ਜਾਂ ਗਬਨ ਹੋ ਗਿਆ ਦਾ, ਇਹ ਖੁਰਦ-ਬੁਰਦ ਹੋ ਗਿਆ ਪੈਸਾ? ਇਹ ਜਵਾਬ ਤਾਂ ਲੋਕਾਂ ਨੇ ਮੰਗਣਾ ਹੀ ਹੈ। ਔਰ ਇਹਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਨਿਕਲ ਕੇ ਆਈ ਹੈ, ਪੰਜਾਬੀ ਵੀਰੋ ਧਿਆਨ ਨਾਲ ਸੁਣੋ, ਵਿਧਾਨ ਸਭਾ ਦਾ ਸੱਤਰ ਬੁਲਾ ਲਿਆ, ਸਿਵਾਏ ਲੋਕਾਂ ਦਾ ਧਿਆਨ ਭ- ਭਟਕਾਉਣ ਦੇ, ਉਤੇ ਨਾ ਆਪਸ ਚ ਚੀਂ ਚੀਂ ਕਰਨ ਦੇ, ਇੱਕ ਦੂਜੇ ਉੱਤੇ ਇਲਜ਼ਾਮ ਲਗਾਉਣ ਦੇ, ਕੋਈ ਸਿੱਟੇ ਵਾਲੀ ਗੱਲ ਉੱਥੇ ਨਹੀਂ ਨਿਕਲੀ। ਕੇਵਲ ਲੋਕਾਂ ਦੇ ਅੰਦਰ ਭਰਮ ਪੈਦਾ ਰਹੇ, ਕੇਂਦਰ ਵੱਲ ਉਂਗਲੀ ਉਠਾਉਣ ਦੇ ਲਈ। ਇੱਕ ਪਾਸੇ ਨਿੰਦਾ ਪਤਾ ਲਾ ਰਹੇ ਨੇ, ਨਾਲ ਸਦਨ 'ਚ ਹੀ ਕਹਿ ਰਹੇ ਕਿ ਮੈਂ ਗ੍ਰਹਿ ਮੰਤਰੀ ਨੂੰ ਮਿਲਣ ਜਾ ਰਿਹਾ। ਲੋਕਾਂ ਨੂੰ ਸਾਰੀਆਂ ਗੱਲਾਂ ਸਮਝ ਆਉਂਦੀਆਂ ਔਰ ਲੋਕੀ ਇਹ ਜਾਣਨਾ ਚਾਹੁੰਦੇ ਨੇ ਕਿ ਮਾਨ ਸਾਹਿਬ, ਦੇਸ਼ ਦਾ ਪ੍ਰਧਾਨ ਮੰਤਰੀ ਜੀ ਜਦੋਂ ਆਏ, ਤੁਹਾਡਾ ਐਫਐਮ ਕਿੱਥੇ ਸੀ? ਤੁਹਾਡਾ ਅਮਨ ਅਰੋੜਾ ਜਿਹੜਾ ਮੰਤਰੀ ਵੀ ਹੈ, ਉਹ ਕਿੱਥੇ ਸੀ? ਤੁਸੀਂ ਤੇ ਚਲੇ ਗਏ ਹਸਪੀਟਲ। ਤੁਸੀਂ ਅਗਰ ਪੰਜਾਬੀਆਂ ਨੂੰ ਲੈ ਕੇ ਸੀਰੀਅਸ ਹੁੰਦੇ, ਉਹ ਮਾਨਯੋਗ ਖੁੰਡੀਆ ਜੀ ਔਰ ਮੁੰਡੀਆ ਜੀ ਨੂੰ ਭੇਜਤਾ ਤੁਸੀਂ। ਕਿੰਨੇ ਸੀਰੀਅਸ ਸੀ ਤੁਸੀਂ? ਹੁਣ ਵੀ ਕੱਲ ਤੁਸੀਂ ਮਿਲਣ ਜਾਂਦੇ ਹੋ, ਕੇਂਦਰ ਦੀਆਂ ਟੀਮਾਂ ਇੱਥੇ ਜੋ ਨੁਕਸਾਨ ਹੋਇਆ ਇੱਕ ਤਰੀਕ ਨੂੰ ਹੀ ਸਤੰਬਰ ਤੋਂ ਲੈ ਕੇ ਲਗਾਤਾਰ ਰੁਕ ਕੇ ਇੱਥੇ ਸਰਵੇ ਕਰਕੇ ਚਲੀਆਂ ਗਈਆਂ ਤਿੰਨ ਤੋਂ ਲੈ ਕੇ ਛੇ ਤੱਕ। ਔਰ ਪ੍ਰਧਾਨ ਮੰਤਰੀ ਤੁਹਾਨੂੰ ਕਹਿ ਕੇ ਗਏ ਕਿ ਵੀ ਪੰਜਾਬ ਦੀਆਂ ਟੀਮਾਂ ਲਾ ਕੇ ਇਹਦਾ ਸਰਵੇ ਕਰੋ ਕਿ ਸੜਕਾਂ ਦਾ ਕਿੰਨਾ ਨੁਕਸਾਨ ਹੈ, ਘਰਾਂ ਦਾ ਕਿੰਨਾ ਨੁਕਸਾਨ ਹੈ, ਫਸਲ ਦਾ ਕਿੰਨਾ ਨੁਕਸਾਨ ਹੈ, ਡਿਸਪੈਂਸਰੀਆਂ ਦਾ ਕਿੰਨਾ ਨੁਕਸਾਨ ਹੈ, ਸਕੂਲਾਂ ਦਾ ਕਿੰਨਾ ਨੁਕਸਾਨ ਹੈ। ਉਹ ਪੈਸਾ ਕੋਈ ਟਰੱਕ 'ਚ ਭਰ ਕੇ ਆਣਾ ਹੈ? ਪੈਸਾ ਤੇ ਪ੍ਰਪੋਜ਼ਲ ਜਾਣਾ ਨਾ, ਤੁਹਾਡਾ ਵਿਗਿਆਪਨ ਜਾਣਾ ਨਾ। ਕੱਲ ਤੇ ਉਹਦੇ ਚਲੇ ਗਏ ਮੁਲਾਕਾਤ ਕਰਨ, ਤੁਹਾਡੇ ਕੋਲ ਅੰਕਲਨ ਹੀ ਨਹੀਂ ਹੈਗਾ, ਤੁਹਾਨੂੰ ਖੁਦ ਨਹੀਂ ਪਤਾ। ਤੁਹਾਨੂੰ ਤਾਂ ਜਿਹੜਾ ਕੇਜਰੀਵਾਲ ਲਿਖ ਕੇ ਭੇਜਦਾ ਘਾਟਾ, ਤੁਸੀਂ ਕਹਿੰਦੇ ਹੋ ਕਿ ਸਾਨੂੰ ਲਗਭਗ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ, ਤੇ ਕੇਜਰੀਵਾਲ ਕਹਿੰਦਾ ਨਹੀਂ ਨਹੀਂ ਤੇਰਾਂ ਨਹੀਂ ਵੀਹ ਮੰਗਣਾ। ਤੁਸੀਂ ਵੀਹ ਹਜ਼ਾਰ ਕਰੋੜ ਦਾ ਸਵੇਰੇ, ਦੁਪਹਿਰੀ, ਸ਼ਾਮੀ ਰਾਗ ਲਾਣਾ ਸ਼ੁਰੂ ਕਰ ਦਿੰਦੇ ਹੋ। ਕੱਲ ਤੁਸੀਂ ਐਚਐਮ ਨੂੰ ਮਿਲਣਗੇ ਤੇ ਕਿਉਂ ਨਹੀਂ ਪ੍ਰਪੋਜ਼ਲ ਲੈ ਕੇ ਗਏ, ਕਿਉਂ ਨਹੀਂ ਅੰਕਲਨ ਨਾਲ ਲੈ ਕੇ ਗਏ ਕਿ ਕਿੰਨਾ ਕਿੰਨਾ ਨੁਕਸਾਨ ਹੋਇਆ? ਮੈਂ ਪੰਜਾਬੀਆਂ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਇਹਦੇ ਤੋਂ ਹੀ ਪਤਾ ਲੱਗਦਾ ਕਿ ਇਹ ਸਰਕਾਰ ਖੋ ਖੋਖਲੀ ਰਾਜਨੀਤੀ ਦੇ ਸਿਵਾ, ਭਰਮ ਫੈਲਾਉਣ ਦੇ ਸਿਵਾ ਕੁਛ ਨਹੀਂ ਕਰ ਸਕਦੀ। ਔਰ ਪੰਜਾਬੀਆਂ ਨੂੰ ਇਹਨਾਂ ਤੋਂ ਆਸ ਵੀ ਹੈ ਨਹੀਂ। ਅੱਜ ਪੰਜਾਬੀਆਂ ਨੂੰ ਅਗਰ ਆਸ ਹੈ ਤੇ ਨਰਿੰਦਰ ਭਾਈ ਮੋਦੀ ਤੋਂ ਹੈ, ਜਿਹੜੇ ਪੰਜਾਬੀਆਂ ਨੂੰ ਮਿਲਣ ਆਏ, ਜਿਨ੍ਹਾਂ ਨੇ ਇੱਕ ਇੱਕ ਕਿਸਾਨ ਨੂੰ, ਮਜ਼ਦੂਰ ਨੂੰ, ਜਿਨ੍ਹਾਂ ਦਾ ਘਰ ਢਹਿਆ, ਆਪਣੇ ਕੋਲ ਬੁਲਾ ਕੇ ਸੁਣਿਆ। ਔਰ ਗ੍ਰਹਿ ਮੰਤਰੀ ਜੀ ਨੇ ਕੱਲ ਵੀ ਕਿਹਾ, ਮੋਦੀ ਸਰਕਾਰ ਪੂਰੀ ਤਰ੍ਹਾਂ ਨਾਲ ਪੰਜਾਬ ਦੇ ਨਾਲ ਕੰਧਾ ਦੇ ਨਾਲ ਕੰਧਾ ਮਿਲਾ ਕੇ ਖੜੀ ਹੈ। ਪਰ ਭਾਈ ਪ੍ਰਪੋਜ਼ਲ ਤਾਂ ਬਣਾ ਕੇ ਲਿਆਓ, ਵਿਗਿਆਪਨ ਤਾਂ ਤਿਆਰ ਕਰਕੇ ਲਿਆਓ। ਹੁਣ ਤਿਆਰੀ ਤਾਂ ਇਹਨਾਂ ਨੇ ਕਰਨੀ ਹੈ। ਔਰ ਦੂਜਾ ਜਿਹੜਾ ਇਹ ਆਪਣੇ ਅਫਸਰਾਂ ਤੇ ਕਾਰਵਾਈ ਕਦੋਂ ਕਰਨਗੇ? ਇਹ ਜਿਹੜੀ ਰਾਵੀ ਦੀ ਬਾੜ ਆਈ ਹੈ, ਇਹਦੇ ਦੋਸ਼ੀ ਇਹ ਥੱਲੜੇ ਅਫਸਰ ਨਹੀਂ ਹੈ। ਉਹ ਕਿਹੜੀ ਤਾਕਤ ਹੈ ਜਿਹਨੇ ਗੇਟ ਨਹੀਂ ਖੋਲ੍ਹਣ ਦਿੱਤੇ, ਜਿਹਨੇ ਸਮੇਂ ਤੇ ਡੈਮ ਦਾ ਪਾਣੀ ਰਿਲੀਜ਼ ਨਹੀਂ ਹੋਣ ਦਿੱਤਾ? ਉਹਦੇ ਲਈ ਅਗਰ ਦੋਸ਼ੀ ਹੈ, ਇਹਨਾਂ ਦਾ ਨਹਿਰੀ ਮੰਤਰੀ ਗੋਇਲ ਦੋਸ਼ੀ ਹੈ, ਉਹਦੇ ਲਈ ਇਹਨਾਂ ਦਾ ਚੀਫ ਸੈਕਟਰੀ ਦੋਸ਼ੀ ਹੈ। ਇਸ ਕਰਕੇ ਇਹ ਸਾਰੀਆਂ ਗੱਲਾਂ ਦਾ ਜਵਾਬ ਇਸ ਸਰਕਾਰ ਨੂੰ ਸਾਹਮਣੇ ਆ ਕੇ ਦੇਣਾ ਚਾਹੀਦਾ, ਲੋਕਾਂ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਇਹ ਮੈਨ ਮੇਡ, ਕੁਦਰਤ ਦੀ ਮਾਰ ਨਹੀਂ, ਇਹ ਵਿਪਤਾ ਵਾਲੀ ਸਰਕਾਰ, ਇਹ ਆਪਦਾ ਵਾਲੀ ਸਰਕਾਰ ਆਪ ਦੇ ਦੁਆਰਾ ਪੈਦਾ ਕੀਤੀ ਗਈ ਬਾੜ੍ਹ ਹੈ। ਕੁਦਰਤ ਦੀ ਮਾਰ ਘੱਟ ਹੈ, ਆਪ ਦੀ ਮਾਰ ਲੋਕਾਂ ਨੂੰ ਜ਼ਿਆਦਾ ਪਈ ਹੈ।